ਕੋਈ ਸਾਡੇ ਪਿੰਡ ਸ਼ਰਾਬ ਨਹੀਂ ਚੱਲਦੀ।
ਜੀ।
ਸਾਡਾ ਸਰਪੰਚ ਸਾਹਿਬ, ਪਹਿਲੀ ਸਾਡੀ ਸਾਰੀ ਪੰਚਾਇਤ ਜਿਹੜੀ ਵੈਸ਼ਨੋ ਸੀ, ਸਰਪੰਚ ਸਾਹਿਬ ਸਾਡਾ ਵੈਸ਼ਨੋ ਹੈ।
ਹਾਂ। ਹੂੰ
ਅਸੀਂ ਚਾਹੁੰਦੇ ਹਾਂ ਕਿ ਆਹ ਜਿਹੜੇ ਸ਼ਰਾਬ ਤੇ ਜਾਂ ਹੋਰ ਚੀਜ਼ ਫਾਲਤੂ ਕੰਮਾਂ ਤੇ ਪੈਸੇ ਨਾ ਲੱਗਣ, ਉਹ ਪਿੰਡ ਦੇ ਵਿਕਾਸ ਤੇ ਲਾਏ ਜਾਣ।
ਹੂੰ
ਇਹ ਸਾਰਾ ਸਾਡੇ NRI ਵੀਰਾਂ ਦਾ ਬੜਾ ਸਹਿਯੋਗ ਹੈ ਸਾਡੇ ਪਿੰਡ 'ਚ।
ਹੂੰ
ਬਾਹਰੋਂ ਮੁੰਡੇ ਸਾਨੂੰ ਪੂਰੀ ਮਦਦ ਕਰਦੇ ਆ ਪੰਚਾਇਤ ਨੂੰ, ਕੋਈ ਪਿੰਡ ਨੂੰ ਨੁਹਾਰ ਬਦਲੋ ਇਹਦੀ,
ਹਾਂ ਹੂੰ।
ਪਿੰਡ ਨੂੰ ਪਹਿਲੇ ਨੰਬਰ ਤੇ ਲਿਆਉਣਾ ਜੀ ਅਸੀਂ ਆਪਣੇ ਹਲਕੇ 'ਚ।
ਮੱਲ ਬਹੁਤ ਛੇਤੀ ਮਾਰੀ, ਕੀ ਤੁਸੀਂ ਤਰੀਕ ਦਾ ਹੀ ਵੇਟ ਕਰ ਰਹੇ ਸੀ ਕਿ ਤਰੀਕ ਐਲਾਨ ਹੋਵੇ ਤੇ ਅਸੀਂ ਆਪਣਾ ਸਰਪੰਚ ਲਾਣੀ?
ਯੈਸ, ਤਰੀਕ ਦਾ ਐਲਾਨ ਕਰਦੇ ਜੀ। ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਐਲਾਨ ਕੀਤਾ ਹੋਇਆ ਵੀ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਏਗੀ ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਏਗਾ।
ਜੀ। ਹਾਂ
ਇਹ ਤਾਂ ਹੁਣ ਸਰਕਾਰ ਦੇ ਹੱਥ ਹੈ, ਦੇਂਦੀ ਹੈ ਤਾਂ ਵਧੀਆ, ਨਹੀਂ ਤਾਂ ਅੱਗੋਂ ਤੇ ਮਨੋਬਲ ਟੁੱਟ ਜਾਏਗਾ।
ਹਾਂ ਹਾਂ
ਨਹੀਂ ਜੀ, ਆਪਾਂ ਇਮਾਨਦਾਰੀ ਮੰਨਾਂਗੇ ਸਿਰਫ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰ ਦੇਣਾ, ਉਹਦੇ ਪਿੱਛੇ ਆਪਾਂ ਖਲੋਵਾਂਗੇ। ਸਾਰਾ ਪਿੰਡ ਖਲੋਤਾ ਉਹਦੇ ਨਾਲ, ਕਿਉਂ ਨਾ ਇਮਾਨਦਾਰੀ ਨਾਲ ਬਹੁਤ ਕੰਮ ਕੀਤਾ 5 ਸਾਲ ਅੱਗੇ। ਜਿਹੜਾ ਸਰਬਸੰਮਤੀ ਨਾਲ ਕੰਮ ਹੋਣਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਇੱਕ ਤੇ ਗਵਰਨਮੈਂਟ ਕੋਲੋਂ ਸਾਨੂੰ ਪੈਸੇ ਮਿਲਣੇ ਹੈਗੇ ਨੇ, 5 ਲੱਖ ਰੁਪਈਆ ਗ੍ਰਾਂਟ ਮਿਲਣੀ ਹੈਗੀ ਪਿੰਡ ਨੂੰ, ਉਹ ਪਿੰਡ ਦੇ ਕੰਮ ਵਾਸਤੇ ਕੰਮ ਆਊਗੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖ ਰਹੇ ਹੋ ਹਮਦਰਦ ਟੀਵੀ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਪੰਚਾਇਤੀ ਚੋਣਾਂ ਨੂੰ ਲੈ ਕੇ ਤਰੀਕ ਦਾ ਐਲਾਨ ਹੋ ਚੁੱਕਾ ਹੈ, ਪਰ ਪੰਜਾਬ ਦੇ ਬਹੁਤ ਸਾਰੇ ਸਿਰਮੌਰ ਪਿੰਡ ਜਿਨ੍ਹਾਂ ਦੇ ਵੱਲੋਂ ਇੱਕ ਵਿਲੱਖਣ ਕੰਮ ਕੀਤਾ ਗਿਆ ਹੈ। ਵਿਲੱਖਣ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਕਾਗਰਤਾ, ਇਕਜੁੱਟਤਾ ਜਿਹੜੀ ਹੈ ਉਹ ਪਿੰਡਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ ਤੇ ਪੂਰੇ ਪੰਜਾਬ ਭਰ ਦੇ ਵਿੱਚੋਂ ਕਿਤੇ ਨਾ ਕਿਤੇ ਖੁੱਸਦੀ ਨਜ਼ਰ ਆਉਂਦੀ ਹੈ। ਪਰ ਜਿਸ ਇਲਾਕੇ ਦੇ ਵਿੱਚ, ਜਿਸ ਪਿੰਡ ਦੇ ਵਿੱਚ ਮੌਜੂਦ ਹਾਂ, ਇਹ ਪਿੰਡ ਜੱਬੋਵਾਲ ਹੈ, ਜਿਸ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ। ਆਪਣੇ ਆਪ ਦੇ ਵਿੱਚ ਬੇਹੱਦ ਖਾਸ ਇਹ ਪਿੰਡ ਤਾਂ ਕਰਕੇ ਹੋ ਜਾਂਦਾ ਕਿਉਂਕਿ ਬਹੁਤ ਸਾਰੇ ਫੌਜ ਦੇ ਵਿੱਚੋਂ ਰਿਟਾਇਰ ਹੋਏ ਵਿਅਕਤੀ ਵੀ ਇੱਥੇ ਨੇ ਤੇ ਜਿਨ੍ਹਾਂ ਦੇ ਵੱਲੋਂ ਹੁਣ ਸਰਪੰਚੀ ਦੀ ਕਮਾਨ ਸੰਭਾਲੀ ਗਈ ਹੈ। ਇਸ ਪਿੰਡ ਦੇ ਸਰਪ੍ਰਸਤ ਉਹ ਬਣੇ ਨੇ, ਦੁਬਾਰਾ ਬਣੇ ਨੇ, ਉਹਨਾਂ ਦੇ ਵੱਲੋਂ ਵੀ ਫੌਜ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਪਿੱਛੇ ਪਿੰਡ ਦੇ ਪਤਵੰਤੇ ਸੱਜਣ ਸਾਡੇ ਨਾਲ ਮੌਜੂਦ ਹੋਣਗੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਇਸ ਤਾਜ਼ਾ ਬਣੀ ਪੰਚਾਇਤ ਦੇ ਮੈਂਬਰ ਵੀ ਨੇ। ਗੱਲਬਾਤ ਕਰਾਂਗੇ ਕੀ ਕੁਝ ਮਨ ਦੇ ਵਲਵਲੇ ਨੇ, ਕਿ ਇਸ ਤਰੀਕੇ ਦੇ ਨਾਲ ਇਕਾਗਰਤਾ ਤੇ ਇਕਜੁੱਟਤਾ ਦਾ ਸਬੂਤ ਇਹਨਾਂ ਦੇ ਵੱਲੋਂ ਪੰਜਾਬ ਪੱਧਰ ਦੇ ਉੱਪਰ ਦਿੱਤਾ ਗਿਆ ਹੈ। ਤੇ ਇਸ ਰਿਪੋਰਟ ਦੇ ਵਿੱਚ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੇ ਪਿੱਛੇ ਮੰਤਵ ਇਹ ਹੈ ਕਿ ਇਹਨਾਂ ਪਿੰਡਾਂ ਤੋਂ ਸੇਧ ਲੈ ਕੇ ਬਹੁਤ ਸਾਰੇ ਹੋਰਨਾਂ ਪਿੰਡਾਂ ਜਿੱਥੇ ਕਿ ਕਿਸੇ ਨੂੰ ਚਾਅ ਚੜ੍ਹਿਆ ਪਿਆ ਕਿ ਪੰਚਾਇਤੀ ਚੋਣਾਂ ਆ ਗਈਆਂ ਨੇ, ਕਿ ਅਸੀਂ ਪੰਚਾਇਤੀ ਚੋਣਾਂ ਲੜਾਂਗੇ, ਤੇ ਕਈਆਂ ਥਾਵਾਂ ਦੇ ਉੱਪਰ ਕਲੇਸ਼ ਜਿਹੜੇ ਨੇ ਉਹ ਵੀ ਪੈਣੇ ਸ਼ੁਰੂ ਹੋ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਜਿਵੇਂ ਤੁਸੀਂ ਮੈਂਬਰ ਪੰਚਾਇਤ ਚੁਣੇ ਗਏ ਹੋ, ਪੰਚਾਇਤ ਤੁਹਾਡੀ ਸਰਬਸੰਮਤੀ ਨਾਲ ਚੁਣੀ ਗਈ ਹੈ, ਮਨ ਦੇ ਵਿੱਚ ਵਲਵਲੇ ਕੀ ਸੀ, ਕਿਸ ਤਰੀਕੇ ਦੇ ਨਾਲ ਇਕਜੁੱਟਤਾ ਦੇ ਵਿੱਚ ਤੁਸੀਂ ਰਹਿ ਕੇ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ?
ਹਾਂਜੀ, ਬਿਲਕੁਲ ਪਿੰਡ ਦੀ ਸਹਿਮਤੀ ਦੇ ਨਾਲ ਮਤਲਬ ਸਰਪੰਚ ਸਤਪਾਲ ਸਿੰਘ ਚੁਣਿਆ ਗਿਆ।
ਤੁਸੀਂ ਵੀ ਮੈਂਬਰ ਪੰਚਾਇਤ ਦੇ ਤੌਰ ਦੇ ਉੱਪਰ ਤੁਹਾਡੀ ਪਹਿਲੀ ਟਰਮ ਹੈ ਜਾਂ ਫਿਰ ਤੁਸੀਂ ਵੀ ਪਹਿਲਾਂ ਮੈਂਬਰ ਪੰਚਾਇਤ ਕੀਤੀ?
ਪਹਿਲੀ ਟਰਨ ਹੈ ਜੀ।
ਇਹ ਸਾਰੀ ਚੀਜ਼ ਦੇ ਵਿੱਚ ਨਾਲ ਜਿਹੜੇ ਪਤਵੰਤੇ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਨ ਦੀ, ਸਵਾਲ ਲੈਣ ਦੀ ਮੈਂ ਕੋਸ਼ਿਸ਼ ਕਰੂੰਗਾ। ਸਰਦਾਰ ਸਾਹਿਬ, ਜਿਵੇਂ ਸਰਪੰਚ ਸਾਹਿਬ ਚੁਣੇ ਗਏ ਨੇ, ਦੂਜੀ ਟਰਮ ਦੇ ਵਿੱਚ ਉਹ ਸਰਪੰਚ ਸਾਹਿਬ ਚੁਣੇ ਗਏ ਨੇ, ਇਹ ਸਾਰੀ ਚੀਜ਼ ਨੂੰ ਲੈ ਕੇ ਪਿੰਡ ਦੀ ਸੁੰਦਰਤਾ ਦੀ ਗੱਲ ਕਰ ਲਈਏ, ਪਿੰਡ ਦੇ ਵਿੱਚ ਹੋਏ ਵਿਕਾਸ ਦੀ ਗੱਲ ਕਰ ਲਈਏ, ਇਹ ਸਾਰੀਆਂ ਚੀਜ਼ਾਂ ਜ਼ਿਹਨ ਦੇ ਵਿੱਚ ਸੀ ਤਾਂ ਕਰਕੇ ਸਰਬਸੰਮਤੀ ਨਾਲ ਚੁਣੇ ਗਏ ਜਾਂ ਫਿਰ ਇੱਕ ਬੰਦੇ ਦੇ ਉੱਪਰ ਯਕੀਨ ਬਣਿਆ ਹੁੰਦਾ?
ਪਿੰਡ ਦੇ ਵਿਕਾਸ ਦੇ ਉੱਪਰ ਸਾਡੇ ਜਿਹੜੇ ਮਾਣਯੋਗ ਸਰਪੰਚ ਸਾਹਿਬ ਨੇ ਸਤਪਾਲ ਸਿੰਘ ਜੀ, 5 ਸਾਲ ਉਹਨਾਂ ਪਹਿਲਾਂ ਵੀ ਪਿੰਡ ਦੀ ਸੇਵਾ ਕੀਤੀ ਹੈ ਬੜੇ ਤਨ ਮਨ ਧਨ ਨਾਲ ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ।
ਜੀ,
ਤੇ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਹੀ ਪਿੰਡ ਦੇ ਵਾਸੀਆਂ ਨੇ ਉਹਨਾਂ ਨੂੰ ਦੁਬਾਰਾ ਫਿਰ ਮੌਕਾ ਦਿੱਤਾ। ਜਿਹੜੇ ਰਹਿੰਦੇ ਕੰਮ ਹੈ ਪਿੰਡ ਦੇ, ਉਹ ਵੀ ਸਵਾਰੇ ਜਾਣਗੇ। ਕੋਈ ਸਾਡੇ ਪਿੰਡ 'ਚ ਸ਼ਰਾਬ ਨਹੀਂ ਚੱਲਦੀ ਸਾਡਾ ਸਰਪੰਚ ਸਾਹਿਬ, ਪਹਿਲੀ ਸਾਡੀ ਸਾਰੀ ਪੰਚਾਇਤ ਜਿਹੜੀ ਵੈਸ਼ਨੋ ਸੀ, ਸਰਪੰਚ ਸਾਹਿਬ ਸਾਡਾ ਵੈਸ਼ਨੋ ਹੈ।
ਜੀ। ਹਾਂ,
ਅਸੀਂ ਚਾਹੁੰਦੇ ਹਾਂ ਕਿ ਆ ਜਿਹੜੇ ਸ਼ਰਾਬ ਤੇ ਜਾਂ ਹੋਰ ਚੀਜ਼ ਫਾਲਤੂ ਕੰਮਾਂ ਤੇ ਪੈਸੇ ਨਾ ਲੱਗਣ, ਉਹ ਪਿੰਡ ਦੇ ਵਿਕਾਸ ਤੇ ਲਾਏ ਜਾਣ।
ਜਿਵੇਂ ਤੁਸੀਂ ਗੱਲ ਕੀਤੀ ਨਾ ਤਨ ਮਨ ਧਨ, ਧਨ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਤਵੱਜੋ ਦਿੱਤੀ ਹੈ। ਇਹ ਧਨ ਤੋਂ ਭਾਵ ਕੀ? ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਗੱਲਬਾਤ ਕਰਦੇ ਆ, ਉਹ ਕਹਿੰਦੇ ਨੇ ਕਿ ਸਾਨੂੰ ਪੈਸਾ ਧੇਲਾ ਮਿਲਦਾ ਨਹੀਂ, ਲਾਈਏ ਕਿੱਥੋਂ? ਤੁਸੀਂ ਧਨ ਦੇ ਉੱਪਰ ਜਿਵੇਂ ਜ਼ੋਰ ਦਿੱਤਾ ਤਾਂ ਕਿਵੇਂ ਉਹ ਸਾਰੀ ਚੀਜ਼ ਨੂੰ ਕਰਦੇ?
ਇਹ ਸਾਰਾ ਸਾਡੇ NRI ਵੀਰਾਂ ਦਾ ਬੜਾ ਸਹਿਯੋਗ ਹੈ ਸਾਡੇ ਪਿੰਡ 'ਚ। ਬਾਹਰੋਂ ਮੁੰਡੇ ਸਾਨੂੰ ਪੂਰੀ ਮਦਦ ਕਰਦੇ ਆ ਪੰਚਾਇਤ ਨੂੰ, ਵੀ ਪਿੰਡ ਨੂੰ ਨੁਹਾਰ ਬਦਲੋ ਇਹਦੀ। ਤੇ ਰਹਿੰਦੇ ਕੰਮ ਵੀ ਸਾਡੇ ਦੋ ਚਾਰ ਰਹਿੰਦੇ ਆ ਪਿੰਡ 'ਚ। ਅਸੀਂ ਇੱਕ ਹਾਲ ਬਣਾਉਣਾ ਜਿਹਦੇ 'ਚ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਹੋ ਜਾਣ, ਜੰਜ ਘਰ ਰਹਿੰਦਾ, ਛੱਪੜ ਦੀ ਸਵਾਰੀ ਕਰਨੀ ਅਸੀਂ, ਪਿੰਡ ਨੂੰ ਪਹਿਲੇ ਨੰਬਰ ਤੇ ਲਿਆਉਣਾ ਜੀ ਅਸੀਂ ਆਪਣੇ ਹਲਕੇ 'ਚ।
ਮੱਲ ਬਹੁਤ ਛੇਤੀ ਮਾਰੀ, ਕੀ ਤੁਸੀਂ ਤਰੀਕ ਦਾ ਹੀ ਵੇਟ ਕਰ ਰਹੇ ਸੀ ਕਿ ਤਰੀਕ ਐਲਾਨ ਹੋਵੇ ਤਾਂ ਅਸੀਂ ਆਪਣਾ ਸਰਪੰਚ ਲਾਣੀ?
ਯੈਸ, ਤਰੀਕ ਦਾ ਐਲਾਨ ਕਰਦੇ ਸੀ। ਬਾਕੀ ਸਾਰੇ ਆ ਫੌਜੀ ਵੀਰ ਆ, ਪੂਰੀ ਗੁਰਦੁਆਰੇ ਦੀ ਕਮੇਟੀ 'ਚ ਵੀ ਫੌਜੀ ਨੇ, ਪਿੰਡ ਦੀ ਪੰਚਾਇਤ ਵੀ ਫੌਜੀ ਹੈ, ਤੇ ਪੂਰੇ ਬੜੇ ਤਰੀਕੇ ਨਾਲ ਪਿੰਡ ਨੂੰ ਚਲਾ ਰਹੇ ਨੇ। ਸਾਡੇ ਪਿੰਡ 'ਚ ਕੋਈ ਕਿਸੇ ਦੀ ਪਾਰਟੀ ਬਾਜੀ ਨਹੀਂ ਹੈ, ਸਾਰੇ ਇੱਕ ਮੁੱਠ ਹੋ ਕੇ ਰਹਿੰਦੇ ਆ
ਜੀ। ਪਿੰਡ ਦੇ ਵਿੱਚ ਵਿਕਾਸ ਦੀ ਜਿਵੇਂ ਗੱਲ ਕਰੀਏ, ਪਿੱਛੇ ਅਸੀਂ ਵੇਖ ਰਹੇ ਸੀ ਪਾਰਕ ਬਣੀ ਹੋਈ ਹੈ, ਸੋਲਰ ਲੱਗਾ ਹੋਇਆ, ਇਹ ਸਾਰੀਆਂ ਚੀਜ਼ਾਂ ਨੂੰ ਕਦੋਂ ਤੋਂ ਇਹ ਸਾਰੀਆਂ ਤਰਤੀਬਵਾਰ ਕਦੋਂ ਕੀਤੀਆਂ?
ਦੇਖੀ ਹੈ ਤੁਸੀਂ ਪਾਰਕ? ਕੋਈ ਗ੍ਰਾਂਟ ਨਹੀਂ ਸਾਨੂੰ ਅੱਜ ਤੱਕ ਮਿਲੀ।
ਇਹ ਪੰਚਾਇਤ ਹੀ ਬਹਿ ਕੇ ਫੈਸਲਾ ਕਰਦੀ ਹੈ, ਪਿੰਡ ਪੱਧਰ ਦੇ ਉੱਪਰ ਤੁਸੀਂ ਸਾਰੀ ਜਾਣਕਾਰੀ ਲੈਂਦੇ ਹੋ?
ਹਾਂਜੀ, ਸਾਰਾ ਪਿੰਡ ਹੀ ਗੁਰਦੁਆਰਾ ਸਾਹਿਬ ਜਦੋਂ ਵੀ ਸੰਗਰਾਂਦ ਹੁੰਦੀ ਹੈ, ਇਹ ਸਾਰੇ ਫੈਸਲੇ ਸੰਗਰਾਂਦ ਤੇ ਹੀ ਲਏ ਜਾਂਦੇ ਆ ਉੱਥੇ, ਕਿ ਸਾਰੇ ਜਨਤਾ ਇਕੱਠੀ ਹੁੰਦੀ ਹੈ ਤੇ ਉੱਥੇ ਫਿਰ ਸਾਰੇ ਭੈਣ ਭਰਾਵਾਂ ਦੀਆਂ ਸਲਾਹਾਂ ਪੁੱਛੀਆਂ ਜਾਂਦੀਆਂ।
ਜੀ।
ਹਾਂਜੀ।
ਤੇ ਹੁਣ ਮਤਲਬ ਰੂਟ ਮੈਪ ਇੱਕ ਬਣਾ ਲਿਆ ਹੈ, ਹੁਣ ਪਤਾ ਲੱਗ ਗਿਆ ਤੁਹਾਨੂੰ ਕਿੱਥੇ ਕੀ ਕਰਨਾ, ਕਿਵੇਂ ਕਰਨਾ?
ਹਾਂਜੀ ਹਾਂਜੀ, ਹਾਂ, ਰੋਡ ਮੈਪ ਪੂਰਾ ਬਣਾਇਆ ਹੈ ਅਗਲੇ 5 ਸਾਲ ਦਾ। ਤੇ ਅਸੀਂ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਐਲਾਨ ਕੀਤਾ ਹੋਇਆ ਵੀ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਏਗੀ ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਏਗਾ।
ਜੀ। ਹਾਂ
ਇਹ ਤਾਂ ਹੁਣ ਸਰਕਾਰ ਦੇ ਹੱਥ ਹੈ, ਦਿੰਦੀ ਹੈ ਤਾਂ ਵਧੀਆ, ਨਹੀਂ ਤਾਂ ਅੱਗੋਂ ਤੇ ਮਨੋਬਲ ਟੁੱਟ ਜਾਏਗਾ।
ਹਾਂ ਹਾਂ ਹਾਂ।
ਪਰ ਇਹ ਬਹੁਤ ਸਾਰੇ ਲੋਕਾਂ ਲਈ ਸੇਧ ਵੀ ਬਣੀ ਹੈ, ਸੁਨੇਹਾ ਵੀ ਬਣੀ ਹੈ ਇਹ ਚੀਜ਼ ਕਿ ਜਿੱਥੇ ਪਿੰਡਾਂ ਦੇ ਵਿੱਚ ਕਲੇਸ਼ ਹੁੰਦਾ ਹੈ, ਹੋ ਸਕਦਾ ਇਸ ਪਿੰਡ ਦੇ ਵਿੱਚ ਵੀ ਆ 5-7 ਸਾਲ, 10 ਸਾਲ, 15 ਸਾਲ ਪਹਿਲਾਂ ਹੁੰਦਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਹਾਡੇ ਸੁਨੇਹੇ ਦੇ ਰੂਪ ਦੇ ਵਿੱਚ ਕੀ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ, ਜਿਹੜੇ ਲੋਕਾਂ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਨਿੱਜਤਾ ਦੇ ਰੂਪ ਦੇ ਵਿੱਚ ਕਿਹਾ ਜਾਂਦਾ ਕਿ ਨਹੀਂ ਭਾਈ ਫਲਾਣਾ ਬੰਦਾ ਇਹ ਨਹੀਂ ਬਣਨਾ ਚਾਹੀਦਾ, ਭਾਵੇਂ ਉਹ ਬਣਨਯੋਗ ਹੋਵੇ, ਭਾਵੇਂ ਉਹ ਪੜ੍ਹਿਆ ਲਿਖਿਆ ਹੋਵੇ, ਉਹ ਚੰਗਾ ਕਾਰਗਰ ਹੋਵੇ, ਪਰ ਤਾਂ ਵੀ ਨੁਕਤਾਚੀਨੀ ਕੀਤੀ ਜਾਂਦੀ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਤੁਹਾਡਾ?
ਅਸੀਂ ਤਾਂ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਦੇ ਕਿ ਪਾਰਟੀ ਤੋਂ ਉੱਪਰ ਹੋ ਕੇ ਉਸ ਬੰਦੇ ਨੂੰ ਚੁਣੋ, ਪਾਰਟੀ ਦਾ ਨਾ ਉੱਥੇ ਪੱਖ ਰੱਖੋ, ਜਿਵੇਂ ਇਹ ਦੇਖੋ ਵੀ ਇਹ ਬੰਦਾ ਅੱਗੋਂ ਪਿੰਡ ਦੇ ਕੰਮ ਕਰਨ ਵਾਲਾ। ਇਹ ਨਹੀਂ ਕਿ ਜੇ ਲੜਾਈ ਝਗੜੇ ਵਾਲਾ ਤਾਂ ਨਹੀਂ ਡਰ ਕੇ ਸਾਥ ਦੇਣਾ ਵੀ ਇਹ ਕੱਲ੍ਹ ਨੂੰ ਸਾਨੂੰ ਗੁੰਡੇ ਪਵਾ ਦੇਗਾ ਨਾ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ ਤੇ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਓ।
ਜੀ, ਮਿਹਰਬਾਨੀ।
ਹਾਂਜੀ,
ਬਜ਼ੁਰਗੋ, ਪਿੰਡ ਦੇ ਵਿੱਚ ਪੰਚਾਇਤ ਚੁਣੀ ਗਈ ਹੈ। ਪਿੰਡ ਦੇ ਵਿੱਚ ਪੰਚਾਇਤਾਂ ਜਦੋਂ ਚੁਣੀਆਂ ਜਾਂਦੀਆਂ ਨੇ, ਜਦੋਜਹਿਦ ਹੁੰਦੀ ਹੈ, ਕਲੇਸ਼ ਹੁੰਦੇ ਨੇ, ਇੱਕ ਦੂਸਰੇ ਦੇ ਉੱਪਰ ਪਾਰਟੀਬਾਜ਼ੀ ਦੇ ਦੋਸ਼ ਲੱਗਦੇ ਨੇ। ਤੁਹਾਡੇ ਪਿੰਡ ਦੇ ਵਿੱਚ ਚੁਣੀ ਗਈ ਪੰਚਾਇਤ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਦੀ ਪੰਚਾਇਤ ਬਹੁਤ ਵਧੀਆ ਸਰਬਸੰਮਤੀ ਨਾਲ ਚੁਣੀ ਗਈ ਹੈ। ਸਾਡੇ ਕੋਈ ਲੜਾਈ ਕਲੇਸ਼ ਨਹੀਂ ਹੁੰਦਾ। ਬਿਲਕੁਲ ਪਿੰਡ ਸਾਡਾ ਬਹੁਤ ਵਧੀਆ ਹੈ। ਸਰਪੰਚ ਸਾਡਾ ਪੜ੍ਹਿਆ ਲਿਖਿਆ ਫੌਜੀ ਰਿਟਾਇਰ ਹੈ।
ਜੀ,
ਬਹੁਤ ਸੋਹਣਾ ਸਰਪੰਚ, ਅੱਗੇ ਵੀ 5 ਸਾਲ ਰਿਹਾ, ਹੁਣ ਵੀ ਉਹੀ ਬਣਿਆ।
ਪਿਛਲੇ ਕੰਮਾਂ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਕਿ ਪਿਛਲੇ ਜਿਹੜੇ ਕੰਮ ਕੀਤੇ ਨੇ ਉਸੇ ਕਰਕੇ ਤਰਜੀਹ ਦੁਬਾਰਾ ਦਿੱਤੀ ਗਈ ਹੈ?
ਜਿਹੜੇ ਬਹੁਤ ਸੋਹਣੇ ਕੀਤੇ, ਪਿੰਡ ਦਾ ਵਿਕਾਸ ਬਹੁਤ ਕੀਤਾ, ਇਸ ਕਰਕੇ ਲੋਕਾਂ ਫੇਰ ਅਗਾਂਹ ਵਾਸਤੇ ਚੁਣਿਆ।
ਬਿਲਕੁਲ, ਤੁਸੀਂ ਜਿਵੇਂ ਆਪਣੀ ਉਮਰ ਦੇ ਕਾਲ ਦੇ ਵਿੱਚ ਆਪਣੇ ਕਾਰਜਕਾਲ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਵੇਖੀਆਂ, ਹੰਢਾਈਆਂ। ਪਿੰਡਾਂ ਦੇ ਵਿੱਚ ਇੱਦਾਂ ਦੀ ਇਕਾਗਰਤਾ ਜਿਹੜੀ ਹੈ, ਇਕਜੁੱਟਤਾ ਜਿਹੜੀ ਹੈ, ਉਹ ਕਿਤੇ ਨਾ ਕਿਤੇ ਖੁੱਸਦੀ ਜਾਂਦੀ ਸੀ। ਇਸ ਨੂੰ ਮਿਸਾਲ ਦੇ ਰੂਪ ਦੇ ਵਿੱਚ ਤੁਸੀਂ ਲੈਂਦੇ ਹੋ ਕਿ ਹੋਰਨਾਂ ਪਿੰਡਾਂ ਵਾਲੇ ਵੀ ਤੁਹਾਨੂੰ ਵੇਖ ਕੇ ਇਦਾਂ ਕਰਨਗੇ?
ਬਿਲਕੁਲ ਜੀ, ਇਹ ਮਿਸਾਲ ਦੇ ਤੌਰ ਤੇ ਹੀ ਲੈਂਦੇ ਹਾਂ। ਹੋਰਨਾਂ ਪਿੰਡ ਵੇਖ ਕੇ ਸਾਰੇ ਸਾਨੂੰ ਸਰਬਸੰਮਤੀ ਨਾਲ ਚੁਣੇ ਜਾਣਗੇ ਲੋਕ ਤੇ ਚੰਗਾ ਰਹੇਗਾ
ਜੀ, ਜੀ। ਹੋਰ ਵੀ ਪਤਵੰਤੇ ਨੇ ਸਾਡੇ ਨਾਲ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਇਹ ਪੰਚਾਇਤ ਨੂੰ ਜਿਸ ਤਰੀਕੇ ਦੇ ਨਾਲ ਚੁਣਿਆ ਗਿਆ ਹੈ? ਜਦੋਂ ਉੱਥੇ ਬੈਠੇ ਸੀ ਉਦੋਂ ਕਿਸੇ ਦੇ ਵੱਲੋਂ ਨੁਕਤਾਚੀਨੀ ਨਹੀਂ ਕੀਤੀ ਗਈ ਕਿ ਭਾਈ ਮੈਨੂੰ ਕਿਹਾ ਗਿਆ ਸੀ ਤੇ ਬਾਅਦ ਵਿੱਚ ਮੈਨੂੰ ਪੁੱਛਿਆ ਨਹੀਂ ਗਿਆ, ਮੈਨੂੰ ਦੱਸਿਆ ਨਹੀਂ ਗਿਆ, ਇਦਾਂ ਦੀਆਂ ਚੀਜ਼ਾਂ ਤਾਂ ਨਹੀਂ ਹੋਈਆਂ?
ਨਹੀਂ ਵੀਰ ਜੀ, ਸਾਡੇ ਦੇ ਸਾਰੇ ਸਰਬਸੰਮਤੀ ਨਾਲ ਸਭ ਚੁਣਿਆ, ਸਾਰੇ ਪਿੰਡ ਨੇ ਇਕੱਠ ਇਕੱਠ ਕੀਤਾ ਸੀ ਗੁਰਦੁਆਰਾ ਸਾਹਿਬ, ਉੱਥੇ ਫੈਸਲਾ ਲਿਆ ਗਿਆ। ਤੇ ਬਾਕੀ ਸਾਡਾ ਸਰਪੰਚ ਸਾਹਿਬ ਬਹੁਤ ਕੰਮ ਕੀਤੇ ਉਹਨਾਂ, ਆ ਸਾਰੇ ਦਰਖਤ ਲਾਏ ਆ, ਬੇਗੋਂ ਤੁਸੀਂ ਲੰਘ ਕੇ ਆਏ ਹੋਣੇ ਆ, ਉੱਥੇ ਤੱਕ ਲਾਏ ਆ। ਤੇ ਮੜੀਆਂ 'ਚ, ਜਿੱਥੇ ਮੜੀਆਂ 'ਚ ਵੀ ਸ਼ਮਸ਼ਾਨ ਘਾਟ ਬਣਾਇਆ ਬਹੁਤ ਵਧੀਆ। ਤੇ ਬਾਕੀ ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਬੰਦੇ ਆ ਜੀ।
ਜੀ, ਜਿਸ ਤਰੀਕੇ ਦੇ ਨਾਲ ਵਿਕਾਸ ਦੀ ਗੱਲ ਤੁਸੀਂ ਕਰਦੇ ਹੋ ਕਿ ਸਰਕਾਰ ਪੱਖੋਂ ਵੀ ਕਿਸੇ ਤਰੀਕੇ ਦੇ ਨਾਲ ਕੋਈ ਗ੍ਰਾਂਟ ਵਗੈਰਾ ਮਿਲਦੀ ਸੀ ਜਾਂ ਫਿਰ ਆਪਣੇ ਪੱਧਰ ਦੇ ਉੱਪਰ NRI ਭਰਾਵਾਂ ਦੇ ਵੱਲੋਂ ਹੀ ਕੀਤਾ ਜਾਂਦਾ ਸੀ ਸਭ ਕੁਝ?
ਨਹੀਂ, ਸਾਡੇ NRI ਭਰਾ ਬਾਹਰ ਬੈਠੇ ਆ, ਉਹਨਾਂ ਦਾ ਗਰੁੱਪ ਬਣਾਏ ਆ ਜੀ ਸਰਪੰਚ ਸਾਹਿਬ ਨੇ।
ਜੀ,
ਉਹ ਆਪਣੀ ਮਿਹਨਤ ਕਮਾਈ 'ਚ ਪੈਸੇ ਕੱਢ ਕੇ ਤੇ ਇੱਥੇ ਭੇਜਦੇ ਆ ਵੀ ਪਿੰਡ ਵਾਸਤੇ ਵਿਕਾਸ ਵਾਸਤੇ ਲਾਓ ਜੀ।
ਸਰਦਾਰ ਸਾਹਿਬ, ਇਹ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰ ਰਹੇ ਹਾਂ ਤੁਹਾਡੇ ਪਿੰਡ ਦੀ ਨੁਹਾਰ ਦੀ ਅਸੀਂ ਗੱਲ ਕੀਤੀ, ਪਿੱਛੇ ਪਾਰਕ ਬਣੀ ਹੋਈ ਹੈ, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਸੋਲਰ ਪੈਨਲ ਲੱਗੇ ਹੋਏ ਨੇ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਬੈਠ ਕੇ ਕਿਵੇਂ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ? ਨੌਜਵਾਨਾਂ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਜਾਂਦੀ ਹੈ? ਕਿਉਂਕਿ ਬਾਹਰ ਤਾਂ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਨੇ ਉਹਨਾਂ ਦੇ ਵੱਲੋਂ ਤਾਂ ਸਲਾਹ ਮਸ਼ਵਰਾ ਕੀਤਾ ਜਾਂਦਾ, ਜਿਹੜੇ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ ਵੀ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ?
ਬਿਲਕੁਲ ਜੀ, ਬਿਲਕੁਲ। ਸਰਪੰਚ ਸਾਹਿਬ ਸਾਡੇ ਬਿਲਕੁਲ ਪੁੱਛਦੇ ਹੈਗੇ ਨੇ ਵੀ ਇਹ ਕੰਮ ਆਪਾਂ ਕਿਸ ਤਰ੍ਹਾਂ ਕਰੀਏ। ਚਾਰ ਭਰਾ ਰਲ ਕੇ ਬਹਿਣਾ ਉਹਨਾਂ ਨੇ, ਇੱਕ ਦੂਜੇ ਦੀ ਸਲਾਹ ਲੈਣੀ ਹੈ ਵੀ ਇਹ ਜਿਹੜਾ ਕੰਮ ਆਪਾਂ ਕਰਨਾ ਹੈ, ਸੋਲਰ ਦਾ ਜਾਂ ਪਾਰਕ ਬਣਾਉਣੀ ਜਾਂ ਲੌ ਗਿੱਟ ਲਵਾਉਣੀ ਜਾਂ ਗਲੀਆਂ ਨਾਲੀਆਂ ਪੱਕੀਆਂ ਕਰਾਉਣੀਆਂ ਨੇ, ਉਹ ਪੂਰਾ ਸੈਟੀਸਫਾਈ ਹੋ ਕੇ ਫਿਰ ਉਹ ਕੰਮ ਗਾਂਹ ਤੁਰਦਾ ਹੈਗਾ। ਸਰਪੰਚ ਸਾਹਿਬ ਨੇ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤਾ 5 ਸਾਲ ਉਹਨਾਂ ਨੇ, ਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਉਹ ਵਧੀਆ ਕੰਮ ਕਰੂਗਾ। ਇਹ ਦੋ ਤਿੰਨ ਕੰਮ ਰਹਿੰਦੇ ਨੇ ਜਿਹੜੇ ਕਰਨ ਵਾਲੇ ਨੇ, ਉਹ ਜ਼ਰੂਰ ਕਰਨੇ ਹੈਗੇ ਉਹਨਾਂ ਨੇ। ਇੱਕ ਤਾਂ ਪਿੰਡ ਦੇ ਵਿੱਚ ਪੈਲਸ ਬਣਾਉਣਾ ਉਹਨਾਂ ਨੇ ਤੇ ਬਾਕੀ ਜਿਹੜੇ ਟੁੱਟ ਫੱਡ ਕੋਈ ਮਾੜੀ ਮੋਟੀ ਊਚ ਨੀਚ ਰਹਿ ਗਈ ਥਾਂ ਕਰਨੇ ਵਾਲੀ, ਉਹ ਵੀ ਉਹਨਾਂ ਪੂਰੀ ਕਰਨੀ ਹੈਗੀ। ਤੇ ਸਰਪੰਚ ਸਾਹਿਬ ਬਹੁਤ ਵਧੀਆ ਉਹਨਾਂ ਸਰਪੰਚੀ ਕੀਤੀ ਹੈਗੀ ਪਹਿਲੇ 5 ਸਾਲ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਤਰਫ ਤੇ ਆਉਣ ਵਾਲੇ ਸਮੇਂ 'ਚ ਉਹ ਪੱਕਾ ਹੀ ਸਰਪੰਚ ਰਹੂਗਾ।
ਸਾਬਕਾ ਫੌਜੀ ਹੋਣ ਦੇ ਨਾਤੇ ਹੋ ਸਕਦਾ ਕਿ ਤੁਸੀਂ ਇਸ ਦੀ ਲਿਹਾਜ਼ਦਾਰੀ ਵੀ ਨਿਭਾਓ, ਪਰ ਜਿਹੜਾ ਫੌਜੀ ਹੁੰਦਾ ਹੈ ਉਹ ਬੜਾ ਸਮੇਂ ਨੂੰ ਤਾਲਮੇਲ ਦੇ ਰੂਪ ਦੇ ਵਿੱਚ ਰੱਖਦਾ, ਬੜਾ ਐਨ ਕਹਿ ਲਈਏ ਕਿ ਐਕੂਰੇਟ ਉਹ ਕੰਮ ਕਰਨਾ। ਕੀ ਇਹ ਚੀਜ਼ਾਂ ਖਾਸੀਅਤ ਬਣੀਆਂ ਨੇ ਉਹਨਾਂ ਦੀਆਂ?
ਬਿਲਕੁਲ ਜੀ, ਬਿਲਕੁਲ। ਟਾਈਮ ਟੂ ਟਾਈਮ ਅਪਡੇਟ ਕਰਨੀ ਹਰ ਚੀਜ਼ ਨੂੰ, ਹਰ ਚੀਜ਼ ਨੂੰ ਉਹਨੇ ਪੁੱਛਣਾ ਹੈ। ਜੇ ਕੋਈ ਮਾੜਾ ਕਰਮ ਵੀ ਹੋ ਗਿਆ ਜਾਂ ਮਾੜਾ ਕੰਮ ਹੋ ਗਿਆ ਪਿੰਡ 'ਚ, ਤੇ ਉਹਨਾਂ ਜ਼ਰੂਰ ਉਹਨਾਂ ਦੀ ਰਾਏ ਲੈਣੀ, ਪੁੱਛਣੀ ਹੈ, ਦੂਜਿਆਂ ਬੰਦਿਆਂ ਨਾਲ ਵੀ ਰਾਏ ਲੈ ਕੇ ਫਿਰ ਉਹਨੇ ਤੁਰਨਾ ਗਾ।
400 ਦੇ ਕਰੀਬ ਇੱਥੇ ਤੁਸੀਂ ਦੱਸਦੇ ਹੋ ਕਿ ਵੋਟ ਹੈ। ਕੀ ਛੋਟਾ ਪਿੰਡ ਹੋਣ ਦੇ ਨਾਤੇ ਤਾਂ ਕਰਕੇ ਸਹਿਮਤੀ ਬਣ ਗਈ ਕਿ ਵੱਡੇ ਪਿੰਡਾਂ ਦੇ ਵਿੱਚ ਤਾਂ ਕਰਕੇ ਇਹ ਕਾਰਨ ਰਹਿ ਜਾਂਦਾ ਕਿ ਜ਼ਿਆਦਾ ਖਲਾਰਾ ਹੁੰਦਾ, ਲੋਕ ਜ਼ਿਆਦੇ ਨੇ?
ਇਹ ਗੱਲ ਨਹੀਂ ਹੈਗੀ, ਇਹ ਗੱਲ ਹੈਗੀ ਏ ਸੱਚਾਈ ਦੀ ਤੇ ਇਮਾਨਦਾਰੀ ਦੀ। ਉਹ ਬਿਲਕੁਲ ਇਮਾਨਦਾਰ ਤੇ ਸੱਚੇ ਦਿਲ ਨਾਲ ਕੰਮ ਕਰਦੇ ਹੈਗੇ ਨੇ। ਕੋਈ ਲੁਕਾਅ ਨਹੀਂ ਰੱਖਣਾ ਕਿਸੇ ਗੱਲ ਦਾ। ਜੋ ਵੀ ਗੱਲ ਹੋਣੀ ਗੁਰਦੁਆਰਾ ਸਾਹਿਬ ਦੇ ਵਿੱਚ ਮਹੀਨੇ ਵਾਲੇ ਦਿਨ ਬੋਲ ਦੇਣਾ ਉਹਨਾਂ ਨੇ। ਜੋ ਕਿਸੇ ਨੇ ਦਾਨ ਪੁੰਨ ਕੀਤਾ ਉਹ ਵੀ ਬੋਲ ਦੇਣਾ, ਜੇ ਬਾਹਰੋਂ ਪੈਸਾ ਆਇਆ ਤਾਂ ਉਹ ਵੀ ਉਹਨਾਂ ਬੋਲ ਦੇਣਾ। ਕੋਈ ਲੁਕਾ ਨਹੀਂ ਹੈਗਾ ਕਿਸੇ ਵੀ ਗੱਲ ਦਾ। ਤੇ ਬਾਕੀ ਗੌਰਮੈਂਟ ਦੀ ਗੱਲ ਛੱਡੋ, ਗੌਰਮੈਂਟ ਵੀ ਵਧੀਆ ਹੈਗੀ, ਜਦੋਂ ਉਹ ਸਪੋਰਟ ਕਰਦੀ ਹੈ ਗੌਰਮੈਂਟ ਤੇ ਉਹ ਵੀ ਵਧੀਆ ਹੈਗਾ। ਜੋ ਸਪੋਰਟ ਕਰਨੀ ਉਹਨਾਂ ਪੈਸਾ ਪੂਰਾ ਲਾਉਣਾ, ਦੱਸਣਾ ਵੀ ਇੰਨੇ ਲੱਖ ਰੁਪਈਆ ਮਿਲਿਆ, ਗ੍ਰਾਂਟ ਮਿਲੀ ਹੈ, ਆਪਾਂ ਪਿੰਡ ਦੇ ਕੰਮ ਵਾਸਤੇ ਲਾਵਾਂਗੇ।
ਅਸੀਂ ਜਦੋਂ ਪਿੰਡਾਂ ਦੇ ਵਿੱਚ ਵਿਚਰਦੇ ਹਾਂ ਨਾ, ਬਹੁਤ ਸਾਰੇ ਸਰਪੰਚ ਉਹ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਤਾਂ ਕੁਝ ਨਹੀਂ ਕੀਤਾ ਜਾਂਦਾ, ਬਾਅਦ ਚ ਗੱਡੀਆਂ ਵੀ ਬਣ ਜਾਂਦੀਆਂ ਨੇ, ਕੋਠੀਆਂ ਵੀ ਬਣ ਜਾਂਦੀਆਂ ਨੇ। ਇਦਾਂ ਦੀਆਂ ਚੀਜ਼ਾਂ ਕਰਨ ਵਾਲਿਆਂ ਨੂੰ ਲੋਕ ਚੁਣਦੇ ਨੇ। ਕੀ ਉਹ ਪੈਸੇ ਧੇਲੇ ਦਾ ਪ੍ਰਭਾਵ ਹੁੰਦਾ ਤਾਂ ਕਰਕੇ ਲੋਕ ਉਹਨਾਂ ਦੇ ਕਹਿਣੇ ਦੇ ਉੱਤੇ ਆ ਜਾਂਦੇ ਨੇ? ਤੇ ਤੁਸੀਂ ਇੱਥੇ ਕੰਮ ਕਰਨ ਵਾਲੇ ਬੰਦੇ ਨੂੰ ਚੁਣਿਆ ਹੈ, ਇਹ ਸਾਰੇ ਫਰਕ ਦੇ ਵਿੱਚ ਕੀ ਕਸੂਰ ਕਿਹਦਾ ਮੰਨਦੇ ਹੋ? ਉਹਨਾਂ ਲੋਕਾਂ ਦਾ ਕਸੂਰ ਹੈ ਜਿਹੜਾ ਪੈਸਾ ਧੇਲਾ ਲੈ ਕੇ ਇਹ ਚੀਜ਼ ਕਰ ਲੈਂਦੇ ਨੇ?
ਨਹੀਂ ਜੀ, ਆਪਾਂ ਇਮਾਨਦਾਰੀ ਮੰਨਾਂਗੇ ਸਿਰਫ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰ ਦੇਣਾ, ਉਹਦੇ ਪਿੱਛੇ ਆਪਾਂ ਖਲੋਵਾਂਗੇ। ਸਾਰਾ ਪਿੰਡ ਖਲੋਤਾ ਉਹਦੇ ਮਗਰ, ਕਿਉਂ ਉਹਨਾਂ ਇਮਾਨਦਾਰੀ ਨਾਲ ਬਹੁਤ ਕੰਮ ਕੀਤਾ 5 ਸਾਲ ਅੱਗੇ ਤੇ ਆਉਣ ਵਾਲੇ ਸਮੇਂ 'ਚ ਵੀ ਕਰਨਗੇ। ਉਹਨਾਂ ਵਾਅਦਾ ਕੀਤਾ ਕੱਲ੍ਹ ਗੁਰੂ ਘਰ ਦੇ ਵਿੱਚ ਵੀ ਆਪਾਂ ਜਿਹੜਾ ਆਉਣ ਵਾਲਾ ਸਮਾਂ ਹੈ, ਉਹਦੇ ਵਿੱਚ ਵਧੀਆ ਕੰਮ ਕਰਾਂਗੇ, ਜਿਹੜਾ ਰਹਿ ਗਿਆ ਉਹ ਵੀ ਇੱਕ ਨੰਬਰ ਕਰਕੇ ਪਿੰਡ ਨੂੰ ਇੱਕ ਨੰਬਰ 'ਚ ਲਿਆਉਣਾ।
ਸਰਦਾਰ ਸਾਹਿਬ, ਮੈਂ ਪੰਜਾਬ ਪੱਧਰੀ ਗੱਲ ਕਰ ਰਿਹਾ ਕਿ ਹੋਰਨਾਂ ਪਿੰਡਾਂ ਦੇ ਵਿੱਚ ਜਿੱਥੇ ਨਹੀਂ ਇਸ ਤਰੀਕੇ ਸਰਬਸੰਮਤੀ ਹੁੰਦੀ, ਉੱਥੇ ਲੋਕ ਜਿਹੜੇ ਸਰਪੰਚ ਨੂੰ ਚੁਣ ਲੈਂਦੇ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਪਹਿਲਾਂ ਘਰ ਭਰੇ ਜਾਂਦੇ ਨੇ, ਉਹਨਾਂ ਦੇ ਵਿੱਚ ਤੁਸੀਂ ਸਰਪੰਚ ਦੀ ਗਲਤੀ ਮੰਨਦੇ ਹੋ ਕਿ ਉਹ ਵਰਗਲਾਉਂਦੇ ਨੇ ਜਾਂ ਫਿਰ ਲੋਕਾਂ ਦੀ ਗਲਤੀ ਹੈ ਕਿ ਉਹ ਉਦਾਂ ਦੇ ਬੰਦੇ ਨੂੰ ਐਕਸੈਪਟ ਕਰਦੇ ਨੇ?
ਨਹੀਂ, ਉਹ ਨਹੀਂ ਕੰਮ ਕਰਨਾ ਚਾਹੀਦਾ ਜਿਹੜਾ ਕਰਦੇ ਨੇ ਵੀ ਇੱਕ ਦੂਜੇ ਕੋਲ ਪੈਸਾ ਲੈ ਲਿਆ, ਉਹਨੂੰ ਭੜਕਾਤਾ, ਉਹਨੂੰ ਉਹਦੇ ਖਿਲਾਫ ਗੱਲ ਬੋਲਤੀ। ਜਿਹੜਾ ਸਰਬਸੰਮਤੀ ਨਾਲ ਕੰਮ ਹੋਣਾ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਇੱਕ ਤੇ ਗਵਰਨਮੈਂਟ ਕੋਲੋਂ ਸਾਨੂੰ ਪੈਸੇ ਮਿਲਣੇ ਹੈਗੇ ਨੇ, 5 ਲੱਖ ਰੁਪਈਆ ਗ੍ਰਾਂਟ ਮਿਲਣੀ ਹੈਗੀ ਪਿੰਡ ਨੂੰ, ਉਹ ਪਿੰਡ ਦੇ ਕੰਮ ਵਾਸਤੇ ਕੰਮ ਆਊਗੀ। ਤੇ ਜੇ ਹੁਣ ਮੈਂ ਲੈ ਕੇ ਆਪਣੇ ਬੋਝੇ 'ਚ ਪਾ ਲਵਾਂ ਤੇ ਕਹਾਂਗਾ ਮੈਂ ਗੱਡੀ ਲੈ ਲੈਣਾ, 5 ਲੱਖ ਹੋਰ ਪਾ ਕੇ ਅੱਗੋਂ ਜਿਹੜੀ ਆਏਗਾ ਉਹ ਵੀ ਮੈਂ ਖਾ ਲੂੰਗਾ, ਉਹ ਗੱਲ ਨਹੀਂ ਹੈਗੀ। ਸਾਡੇ ਸਰਪੰਚ 'ਚ ਇਹ ਕੰਮ ਕੋਈ ਨਹੀਂ ਹੈਗਾ। ਪਹਿਲਾਂ ਦੱਸਣਾ ਉਹਨਾਂ ਨੇ ਵੀ ਫੰਡ ਇੰਨਾ ਪੈਸਾ ਮਿਲਿਆ, ਇੰਨੀ ਗ੍ਰਾਂਟ ਮਿਲੀ, ਕੰਮ ਕਰਾਂਗੇ, ਆਹ ਫਲਾਣਾ ਕੰਮ ਕਰਨਾ, ਚਾਰਾਂ ਭਰਾਵਾਂ ਦੀ ਰਾਏ ਲੈਣੀ ਹੈ, ਹੋਰ ਵੀ ਕਿਸੇ ਨੂੰ ਪੁੱਛਣਾ, ਦੂਜਾ, ਚੌਥਾ, ਪੰਜਵਾਂ, ਛੇਵਾਂ ਬੰਦਾ ਕੋਈ ਵੀ ਹੈ, ਉਹਨੂੰ ਪੁੱਛਣਗੇ ਵੀ ਆਪਾਂ ਕਿੱਦਾਂ ਕਰੀਏ, ਰਾਏ ਜ਼ਰੂਰ ਪੁੱਛਦੇ ਨੇ।
ਜਿਵੇਂ ਤੁਸੀਂ ਹੁਣ ਸਰਬਸੰਮਤੀ ਨਾਲ ਪੰਚਾਇਤ ਬਣਾ ਲਈ ਹੈ, ਰਿਸ਼ਤੇਦਾਰਾਂ ਨੂੰ ਫੋਨ ਵਗੈਰਾ ਕਰਦੇ ਹੋਣੇ, ਭਾਈ ਸਾਡੇ ਤਾਂ ਚੁਣੇ ਗਏ, ਤੁਹਾਡੇ ਕੀ ਹਾਲ ਹੈ?
ਚੁਣੇ ਗਏ।
ਉਹਨਾਂ ਦੇ ਵੱਲੋਂ ਵਧਾਈਆਂ ਵਧੂਈਆਂ ਦਿੱਤੀਆਂ ਜਾਂਦੀਆਂ ਨੇ?
ਬਿਲਕੁਲ ਬਿਲਕੁਲ ਬਿਲਕੁਲ, ਪ੍ਰੋਪਰ ਦੇ ਰਹੇ ਨੇ ਵੀ ਹਾਂ ਜੀ, ਬਹੁਤ ਵਧੀਆ ਪਿੰਡ ਦਾ ਜਿਹੜਾ ਤੁਸੀਂ ਸਰਪੰਚ ਚੁਣਿਆ ਹੈਗਾ, ਬਹੁਤ ਵਧੀਆ ਹੈਗਾ, ਉਹਨਾਂ ਅੱਗੇ ਵੀ ਵਧੀਆ ਕੰਮ ਕੀਤਾ, ਆਉਣ ਵਾਲੇ ਸਮੇਂ 'ਚ ਵੀ ਵਧੀਆ ਕੰਮ ਕਰੂਗਾ।
ਜੀ, ਬਹੁਤ ਮਿਹਰਬਾਨੀ ਸਰਦਾਰ ਸਾਹਿਬ। ਬਾਈ ਜੀ, ਤੁਹਾਡੇ ਕੋਲੇ ਆਉਨੇ ਆ, ਜਿਵੇਂ ਗੱਲ ਹੋ ਰਹੀ ਹੈ ਪੰਚਾਇਤ ਦੀ, ਪੰਚਾਇਤ ਦੇ ਚੁਣੇ ਜਾਣ ਦੀ, ਇਹ ਸਾਰੀ ਗੱਲ ਦੇ ਵਿੱਚ ਸੰਤੁਸ਼ਟੀ ਹੈ ਕਿ ਜਿਹੜੀ ਪੰਚਾਇਤ ਚੁਣੀ ਗਈ ਹੈ, ਸਰਪੰਚ ਸਾਹਿਬ ਚੁਣੇ ਗਏ ਨੇ, ਉਹਨਾਂ ਦੇ ਵੱਲੋਂ ਕੰਮ ਕੀਤਾ ਜਾਊ?
ਭਾਜੀ, ਕੱਲਾ ਮੈਂ ਨਹੀਂ, ਸਾਡਾ ਪਿੰਡ ਕੀ, ਜਿਹੜੇ ਬਾਹਰ ਵੀ NRI ਭਰਾ ਬੈਠੇ ਨੇ, ਸਾਰੇ ਹੀ ਇਹਦੇ ਵਿੱਚ ਖੁਸ਼ ਨੇ ਕਿ ਇੱਕ ਵਧੀਆ ਤਰੀਕੇ ਨਾਲ ਜਿਹੜਾ ਵੀ ਪਿੰਡ ਦਾ ਕੰਮ ਹੋਇਆ। ਬਾਕੀ ਤੁਹਾਨੂੰ ਪਤਾ ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਹੁੰਦਾ ਨੁਕਤਾਚੀਨੀ ਕਰਨ ਵਾਲਾ, ਨਾ ਆਪ ਕਿਸੇ ਪਾਸੇ ਲੱਗਣਾ, ਨਾ ਕਿਸੇ ਨੂੰ ਲੱਗਣ ਦੇਣਾ। ਤੁਹਾਨੂੰ ਪਤਾ ਹੈ ਪਿੰਡਾਂ ਦੇ ਵਿੱਚ ਇੱਕ ਦੋ ਬੰਦੇ ਜ਼ਰੂਰ ਹੁੰਦੇ ਨੇ।
ਤੇ ਉਹਨਾਂ ਬੰਦਿਆਂ ਦਾ ਤੁਸੀਂ ਛੁਟਕਾਰਾ ਕਿਵੇਂ ਕੀਤਾ?
ਭਾਜੀ, ਇਦਾਂ ਹੁੰਦਾ ਜਦੋਂ ਕੋਈ ਵੀ ਇਦਾਂ ਦੀ ਪਲੈਨਿੰਗ ਚੱਲਦੀ ਹੋਵੇ, ਉਹਨਾਂ ਦੇ ਵਿੱਚ ਜੇ ਉਹ ਕਰ ਸਕਦੇ ਨੇ ਤੇ ਫਿਰ ਨੋਰਮਲ ਗੱਲ ਹੈ ਕਿ ਆਪਾਂ ਵੀ ਵਿੱਚ ਇੱਕ ਅੱਧਾ ਬੰਦਾ ਇਦਾਂ ਦਾ ਛੱਡਿਆ ਹੁੰਦਾ ਕਿ ਜਿੱਧਰ ਉਹਨੇ ਜਾਣਾ ਤੂੰ ਉਹਦੇ ਨਾਲ ਹੀ ਰਹਿਣਾ, ਜੇ ਇੱਧਰ ਆ ਗਿਆ ਤੂੰ ਇੱਧਰ ਆਣਾ। ਤੇ ਭਾਜੀ ਇੱਕ ਨਹੀਂ ਤੇ ਦੋ ਵਾਰੀ ਪਤਾ ਲੱਗ ਹੀ ਜਾਂਦਾ। ਠੀਕ ਹੈ, ਫਿਰ ਉਹਦੇ ਕਰਕੇ ਜਦੋਂ ਸਾਨੂੰ ਪਰਸੋਂ ਪਤਾ ਲੱਗਾ ਕਿ ਇਦਾਂ ਦਾ ਕੁਝ ਹੋ ਸਕਦਾ, ਅਸੀਂ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ, ਜਿੱਦਾਂ ਮੰਨ ਲਓ ਸਾਰੇ ਮੇਰੇ ਮਾਮਾ ਜੀ ਲੱਗਦੇ ਨੇ, ਆਪਾਂ ਸਾਰਿਆਂ ਰਲ ਕੇ ਸਲਾਹ ਕੀਤੀ ਕਿ ਜੇ ਉਹ ਬੰਦੇ ਨੂੰ ਆਪਾਂ ਪਰਖਣਾ, ਅਸੀਂ ਇੱਕ ਛੋਟੀ ਜਿਹੀ ਪਾਰਟੀ ਰੱਖਣੇ ਆ ਉਹਨਾਂ ਨੂੰ ਇਨਵਾਈਟ ਕਰਾਂਗੇ।
ਜੀ,
ਓਪੋਜਿਟ ਪਾਰਟੀ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਇਨਵਾਈਟ ਕੀਤਾ ਕਿ ਜੇ ਤੇ ਵਾਕਈ ਉਹ ਸਾਡੇ ਵੱਲ ਦੇ ਨੇ ਤੇ ਜ਼ਰੂਰ ਆਣਗੇ, ਜੇ ਉਹ ਇਦਾਂ ਦੇ ਨੇ ਤੇ ਨਹੀਂ ਆਣਗੇ। ਸਾਨੂੰ ਉਹ ਪਰਸੋਂ ਤੋਂ ਫਿਰ ਪੂਰਾ ਯਕੀਨ ਹੋ ਗਿਆ ਕਿ ਠੀਕ ਹੈ ਬਈ ਕਿ ਇਹ ਸਾਡੇ ਵੱਲ ਦੇ ਨੇ। ਕੱਲ ਫਿਰ ਗੁਰੂ ਘਰ ਸਾਰਿਆਂ ਨੇ ਆਪਾਂ 4 ਵਜੇ ਦਾ ਟਾਈਮ ਰੱਖਿਆ ਸੀ, ਪਹਿਲੇ ਨੰਬਰ ਤੇ ਆਪਾਂ ਕਿਸੇ ਨੂੰ ਨਹੀਂ ਕਿਹਾ, ਉਹਨਾਂ ਨੂੰ ਹੀ ਅੱਗੇ ਭਾਏ ਸੀ ਕਿ ਜੋ ਵੀ ਗੱਲ ਕਰਨਗੇ ਇਹੀ ਸ਼ੁਰੂ ਕਰਨਗੇ, ਇਹੀ ਨਹੀਂ ਕਰਨੀ। ਤੇ ਸਾਨੂੰ ਉਹ ਤੋਂ ਯਕੀਨ ਹੋ ਗਿਆ ਕਿ ਠੀਕ ਹੈ ਬਈ, ਕਿ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਜਿਹੜੀ ਇਹਨਾਂ ਦੀ ਪਾਰਟੀ ਦੇ ਬੰਦੇ, ਇਹਨਾਂ ਦਾ ਪ੍ਰਭਾਵ ਜ਼ਿਆਦਾ ਹੈ। ਇਸ ਕਰਕੇ ਉਹਨਾਂ ਨੇ ਖੁਦ ਹੀ ਕਹਿਤਾ ਕਿ ਜੋ ਤੁਸੀਂ ਕਰ ਦੋ ਸਾਨੂੰ ਮਨਜ਼ੂਰ ਹੈ।
ਜੀ।
ਦੂਜੀ ਗੱਲ, ਜਿਹੜੇ ਸਾਡੇ ਸਰਪੰਚ ਸਾਹਿਬ ਨੇ, ਇਹ ਤੇ ਚਲੋ ਜਿਹੜੇ ਹੁਣ ਨੈਕਸਟ 5 ਸਾਲ ਲੰਘੇ ਨੇ, ਇਹਨਾਂ ਨੇ ਹੁਣ ਹੀ ਕੀਤਾ ਉਪਰਾਲਾ। ਇਹਨਾਂ ਤੋਂ ਪਹਿਲਾਂ ਜਿਹੜੇ ਸਰਪੰਚ ਸੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, 5 ਸਾਲਾਂ ਦੇ ਵਿੱਚੋਂ ਸਾਲ ਸਾਲ ਵੀ ਇੱਕ ਉਹਨਾਂ ਨੇ ਮਿਹਨਤ ਕੀਤੀ ਹੁੰਦੀ ਪਿੰਡ ਤੇ, ਅੱਜ ਨੂੰ ਸਾਡਾ ਪਿੰਡ ਕਿੰਨੇ ਟਾਈਮ ਦਾ ਪਹਿਲੇ ਨੰਬਰ ਤੇ ਆ ਗਿਆ ਹੋਣਾ ਸੀ। ਕਿਉਂਕਿ ਉਹ ਜਿੰਨੇ ਸਰਪੰਚ ਸੀ, ਜੇ ਮੰਨ ਲਓ ਉਹਨੇ ਗਲੀ ਦੇ ਵਿੱਚ ਸਿੱਧੀ ਇੱਟ ਲਵਾਤੀ ਏ, ਜੇ ਦੂਜਾ ਬਣਿਆ ਉਹਨੇ ਉਹੀ ਚੁੱਕ ਕੇ ਟੇਢੀ ਕਰਤੀ, ਤੀਜਾ ਬਣਿਆ ਉਹਨੇ ਉਹਨੂੰ ਪੱਧਰੀ ਕਰਾਤੀ। ਕਹਿਣ ਦਾ ਮੈਂ ਕਿ ਉਹੀ ਛੇੜਖਾਨੀ ਕਰਦੇ ਰਹੇ। ਇਹਨਾਂ ਨੇ ਤੁਸੀਂ ਹਿਸਾਬ ਲਾ ਲਓ 4 ਸਾਲਾਂ ਦੇ ਵਿੱਚ ਪਿੰਡ ਦੀ ਰੁਹਾਨ ਇਦਾਂ ਦੀ ਬਦਲਤੀ ਕਿ ਕੋਈ ਤੁਸੀਂ ਇੱਕ ਛੋਟੀ ਜਿਹੀ ਗਲੀ ਦੱਸ ਦਿਓ ਜਾਂ ਨਾਲੀ ਜਿਹੜੀ ਤੁਹਾਨੂੰ ਦਿਖਦੀ ਇਦਾਂ ਦੀ, ਪੋਰੇ ਤੱਕਰ ਕੀ ਪਿੰਡ ਦੇ ਆਲੇ ਦੁਆਲੇ ਚਾਰ ਚੁਫੇਰਾ ਸਾਰਾ ਗੁਰੂ ਘਰ ਤੱਕਰ ਉਹਨਾਂ ਨੇ ਸੀਵਰੇਜ ਹਰ ਇੱਕ, ਮੰਨ ਕੇ ਚੱਲੋ ਜੇ 2 ਲੱਖ ਦਾ ਕੰਮ ਹੈ, 5 ਲੱਖ ਲੱਗਣਾ। NRI ਭਰਾ ਬਾਹਰ ਬੈਠੇ ਨੇ, ਬਾਕੀ ਪਿੰਡ ਦੇ ਪਤਵੰਤੀ ਸੱਜਣ ਨੇ ਜਿਹੜੇ ਦਾਨ ਕਰਦੇ ਨੇ, ਕਿ ਇਹ ਨਹੀਂ ਕਿ ਜੇ 5 ਲੱਖ ਦਾ ਕੰਮ ਹੈ 2 ਲੱਖ ਲਾਤਾ, 3 ਲੱਖ ਆਏਗਾ ਤੇ ਕਰਨਾ, ਛੇੜ ਲਿਆ ਤੇ ਨਿਬੇੜ ਕੇ ਹੀ ਸਾਹ ਲੈਣਾ। ਹਾਂਜੀ
ਬਾਈ ਜੀ, ਬੜੀ ਵਿਸਥਾਰਪੂਰਵਕ ਗੱਲ ਤੁਸੀਂ ਦੱਸੀ ਹੈ। ਤੁਹਾਡੇ ਤੇ ਆਉਣਾ ਬਾਈ ਜੀ, ਜਦੋਂ ਪਿੰਡ ਦੇ ਵਿੱਚ ਪੈਸੇ ਧੇਲੇ ਲਾਉਣ ਦੀ NRI ਪਰਿਵਾਰਾਂ ਦੀ ਗੱਲ ਹੁੰਦੀ ਹੈ ਤਾਂ NRI ਪਰਿਵਾਰ ਕਹਿੰਦੇ ਨੇ ਕਿ ਭਾਈ ਅਸੀਂ ਭੇਜ ਦਿੰਨੇ ਆ, ਲੱਗਦੇ ਉਸ ਤਰੀਕੇ ਦੇ ਨਾਲ ਨਹੀਂ ਜਿਸ ਨੀਤ ਦੇ ਨਾਲ ਭੇਜੇ ਜਾਂਦੇ ਨੇ। ਇੱਥੇ ਕਮੀਆਂ ਖਾਮੀਆਂ ਇਦਾਂ ਦੀਆਂ ਲੱਗੀਆਂ ਜਾਂ ਫਿਰ ਟਰਾਂਸਪੇਰੈਂਸੀ ਸੀ ਇਸ ਦੇ ਵਿੱਚ, ਸਾਰਾ ਤੁਹਾਨੂੰ ਸਪਸ਼ਟ ਤੌਰ ਦੇ ਉੱਪਰ ਦੀਦਾ ਸੀ ਕਿ ਭਾਈ ਆਏ ਨੇ ਤੇ ਲੱਗ ਵੀ ਰਹੇ ਨੇ?
ਹਾਂਜੀ, ਲੱਗ ਰਹੇ ਨੇ ਭਾਜੀ, ਪਤਾ ਲੱਗ ਜਾਂਦਾ ਜੀ। ਹਾਂਜੀ, ਇੱਕ ਅਕਾਊਂਟ ਬਣਾਇਆ ਆ, ਉਹਦੇ ਚ ਆਂਦੇ ਪੇਮੈਂਟ ਆਂਦੀ ਜੀ। ਹਾਂਜੀ, NRI ਖਾਤਾ।
ਮਤਲਬ ਮਨ ਨੂੰ ਸੰਤੁਸ਼ਟੀ ਹੈ ਤਾਂ, ਮਤਲਬ ਹੈ ਇਸ ਚੀਜ਼ ਨੂੰ ਲੈ ਕੇ ਕੋਈ ਚਿੰਤਾ ਤਾਂ ਨਹੀਂ ਇਸ ਤਰੀਕੇ ਦੀ ਕਿ ਆਉਣ ਵਾਲੇ 5 ਸਾਲ ਕੀ ਹੋਊ?
ਨਹੀਂ ਜੀ, ਕੋਈ ਚਿੰਤਾ ਨਹੀਂ, ਵਧੀਆ ਕੰਮ ਹੋ ਰਹੇ ਨੇ ਪਿੰਡ 'ਚ। NRI ਵੀਰ ਪਾਉਂਦੇ ਨੇ ਤੇ ਵਧੀਆ ਕੰਮ ਹੁੰਦੇ ਪਏ ਨੇ। ਹਾਂਜੀ।
ਜੀ, ਸੋ ਪਿੰਡ ਜੱਬੋਵਾਲ ਦੀ ਇਹ ਦਾਸਤਾਂ ਤੁਹਾਨੂੰ ਸੁਣਾਈ ਹੈ ਇਸ ਸਾਰੀ ਕਾਰਗੁਜ਼ਾਰੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੇ ਬਜ਼ੁਰਗ ਇੱਧਰ ਵੀ ਸਾਡੇ ਨਾਲ ਮੌਜੂਦ ਨੇ। ਬਜ਼ੁਰਗੋ, ਪੰਚਾਇਤ ਬਣ ਗਈ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਬਹੁਤ। ਸਰਪੰਚ ਚੰਗਾ ਹੈ, ਇਹਨਾਂ ਦਾ ਸਰਪੰਚ ਕਿਤੇ ਵੇਖਣਾ ਨਹੀਂ ਦੁਨੀਆ ਤੇ। ਬਹੁਤ ਅੱਛਾ ਹੈ, ਬਸ ਠੀਕ।
ਇਦਾਂ ਕਿਹਾ ਜਾਂਦਾ ਹੁੰਦਾ ਕਿ ਜਦੋਂ ਪੰਚਾਇਤ ਚੁਣਦੇ ਆ, ਬਹੁਤ ਸਾਰੇ ਲੋਕ ਨਕਸ਼ਬੀਨੀਆਂ ਜਿਹੀਆਂ ਕਰਦੇ ਹੁੰਦੇ ਨੇ, ਬਹੁਤ ਸਾਰੇ ਲੋਕ ਕਹਿੰਦੇ ਹੁੰਦੇ ਨੇ ਕਿ ਭਾਈ ਨਹੀਂ ਨਹੀਂ, ਫਲਾਣਾ ਬੰਦਾ ਸਾਨੂੰ ਨਹੀਂ ਪਸੰਦ। ਬਾਪੂ, ਬਹੁਤ ਸਾਰੇ ਸਮੇਂ ਤੁਸੀਂ ਵੇਖੇ ਹੋਣੇ ਨੇ, ਪਰ ਇੱਥੇ ਇਦਾਂ ਦਾ ਕੁਝ ਨਹੀਂ ਕਹਿੰਦੇ ਹੋਇਆ। ਤੁਸੀਂ ਸਰਪੰਚ ਦੀਆਂ ਤਾਰੀਫਾਂ ਹੀ ਬਹੁਤ ਕਰ ਰਹੇ ਹੋ। ਇਹ ਸੱਚੀ ਇਸ ਤਰੀਕੇ ਦੇ ਨਾਲ ਜ਼ਮੀਨੀ ਧਰਾਤਲ ਦੇ ਉੱਪਰ ਸੱਚ ਹੈ?
ਇੰਨਾ ਸਰਪੰਚ ਚੰਗਾ ਜਿੰਨਾ ਦੁਨੀਆ ਦੇ ਅੰਤ ਨਹੀਂ। ਇਹਦਾ ਲੱਕ ਸਾਰੇ ਧੁੰਮ ਗਿਆ, ਗਲੀਆਂ ਪੱਕੀਆਂ, ਮਾੜੇ ਬੰਦੇ ਨੂੰ ਪੈਸੇ ਵੀ ਦਿੰਦਾ ਹੈ ਤੇ ਸੇਵਾ ਵੀ ਕਰਦਾ ਕੋਲੋਂ ਹੈ, ਤੇ ਇਸ ਕਰਕੇ ਸਾਰਾ ਪਿੰਡ ਉਹਦੇ ਮਗਰ ਲੱਗਾ ਹੈ। ਤੇ ਉਹਨੂੰ ਬਣਾਤਾ ਕੱਲ ਸਰਪੰਚ ਤੇ ਫਿਰ ਪੰਚਾਇਤ ਬਣ ਗਈ।
ਬਾਪੂ ਜੀ, ਉੱਦਾਂ ਤੁਹਾਨੂੰ ਵੋਟ ਪਾਉਣ ਜਾਣੀ ਪੈਣੀ ਸੀ, ਤੁਹਾਨੂੰ ਗੱਡੀ ਗੁੱਡੀ ਦੇ ਵਿੱਚ ਲੈ ਕੇ ਜਾਂਦੇ, ਮੋਟਰਸਾਈਕਲ ਤੇ ਲੈ ਕੇ ਜਾਂਦੇ, ਇਹ ਵੀ ਸੌਖ ਹੋ ਗਈ ਤੁਹਾਨੂੰ, ਹੈਨਾ?
ਇਹ ਸੌ ਹੋ ਗਈ ਹੈ।
ਹਾਂ, ਨਹੀਂ ਉਹਦਾ ਪੈਸਾ ਧੇਲਾ ਵੀ ਲੱਗਣਾ ਸੀ, ਹੋ ਸਕਦਾ ਸੀ ਕਿਸੇ ਦੇ ਨਾਲ ਕੋਈ ਝਗੜਾ ਹੋ ਜੇ। ਇਹਨੂੰ ਚੀਜ਼ ਨੂੰ ਚੰਗੀ ਮੰਨਦੇ ਹੋ ਕਿ ਚੰਗਾ ਹੋ ਗਿਆ?
ਚੰਗਾ ਹੋ ਗਿਆ, ਗੱਲ ਠੀਕ ਹੈ। ਨਹੀਂ, ਬਹੁਤ ਚੰਗਾ ਰਿਹਾ। ਠੀਕ ਠਾਕ।
ਸੋ ਇਹ ਸਾਰੀ ਗੱਲਬਾਤ ਦੇ ਵਿੱਚੋਂ ਇੱਕ ਚੀਜ਼ ਜ਼ਰੂਰ ਸਿੱਖਣ ਨੂੰ ਮਿਲਦੀ ਹੈ ਕਿ ਪੰਜਾਬ ਦੀ ਇਕਾਗਰਤਾ ਤੇ ਇਕਜੁੱਟਤਾ ਨੂੰ ਜੇਕਰ ਸਹੀ ਤਰੀਕੇ ਦੇ ਨਾਲ ਰੱਖਣਾ ਹੈ ਜਾਂ ਫਿਰ ਬਰਕਰਾਰ ਰੱਖਣਾ ਕਹਿ ਲਈਏ, ਤਾਂ ਇਸ ਦੇ ਲਈ ਜ਼ਮੀਨੀ ਧਰਾਤਲ ਦੇ ਉੱਪਰ ਕਾਰਵਾਈਆਂ ਵੀ ਕਰਨੀਆਂ ਪੈਣਗੀਆਂ, ਨੀਤ ਦੇ ਸੱਚੇ ਵੀ ਹੋਣਾ ਪੈਣਾ, ਟਰਾਂਸਪੇਰੈਂਸੀ ਵੀ ਰੱਖਣੀ ਪੈਣੀ ਹੈ। ਇਸੇ ਦੀ ਵੱਡੀ ਮਿਸਾਲ ਜਿਹੜੀ ਹੈ ਪਿੰਡ ਜੱਬੋਵਾਲ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਸਰਬਸੰਮਤੀ ਦੇ ਨਾਲ ਚੁਣੀ ਗਈ ਪੰਚਾਇਤ ਤੋਂ ਲੋਕ ਬਲਹਾਰੇ ਜਾ ਰਹੇ ਨੇ, ਖੁਸ਼ ਹੋ ਰਹੇ ਨੇ। ਸੋ ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਮੰਤਵ ਇਹੀ ਹੈ ਕਿ ਹੋਰਨਾਂ ਪਿੰਡਾਂ ਦੇ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਸੇਧ ਲਈ ਜਾਵੇ ਤੇ ਇਸੇ ਤਰੀਕੇ ਦੇ ਨਾਲ ਪੰਚਾਇਤਾਂ ਚੁਣੀਆਂ ਜਾਣ, ਖਰਚਾ ਵੀ ਬਚੇ ਤੇ ਸਰਕਾਰ ਵੱਲੋਂ ਜਿਹੜੇ ਲਾਹੇ ਦਿੱਤੇ ਜਾਣੇ ਨੇ, ਵਿੱਤੀ ਸਹਾਇਤਾ ਦਿੱਤੀ ਜਾਣੀ ਹੈ, ਉਸ ਦਾ ਵੀ ਫਾਇਦਾ ਇਹਨਾਂ ਪਿੰਡਾਂ ਦੇ ਵੱਲੋਂ ਲਿਆ ਜਾਵੇ ਤੇ ਵਿਕਾਸ ਦੇ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਪੈਸਾ ਧੇਲਾ ਲਾ ਕੇ ਆਉਣ ਵਾਲੇ ਭਵਿੱਖ ਨੂੰ ਸਵਾਰਿਆ ਜਾਵੇ। ਸੋ ਕੀ ਸੋਚਦੇ ਵਿਚਾਰਦੇ ਹੋ ਇਸ ਰਿਪੋਰਟ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਪਿੰਡ, ਇੱਕ ਨਵੀਂ ਪੰਚਾਇਤ ਤੇ ਪੰਚਾਇਤ ਦੇ ਮਨ ਦੇ ਵਿੱਚ ਵਲਵਲਿਆਂ ਨੂੰ ਲੈ ਕੇ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਪਿੰਡ ਜੱਬੋਵਾਲ।
ਸਾਡੇ ਜਿਹੜੇ ਮਾਣਯੋਗ ਸਰਪੰਚ ਸਾਹਿਬ ਨੇ ਸਤਪਾਲ ਸਿੰਘ ਜੀ, 5 ਸਾਲ ਉਹਨਾਂ ਪਹਿਲਾਂ ਵੀ ਪਿੰਡ ਦੀ ਸੇਵਾ ਕੀਤੀ ਹੈ ਬੜੇ ਤਨ ਮਨ ਧਨ ਨਾਲ ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ।
ਜੀ।